ਸੰਗਤ ਜੀ, ਗੁਰਦੁਆਰਾ ਗੋਇੰਦਵਾਲ ਸਾਹਿਬ ਡੇਰਾ ਥੇਹ ਸਾਹਿਬ ਬਿਆਸ ਦੇ ਕੰਢੇ ਬਿਲਕੁਲ ਉੱਪਰ ਸਥਿਤ ਹੈ। ਉਹ ਵੀ ਤੁਹਾਨੂੰ ਦਰਸ਼ਨ ਕਰੋਗੇ ਤੁਸੀਂ। ਪਹਿਲਾਂ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਹਨ, ਬੜੀਆਂ ਪਿਆਰੀਆਂ ਲੱਗ ਰਹੀਆਂ ਹਨ ਤੇ ਮੈਂ ਕਿਹਾ ਪਹਿਲਾਂ ਇਹਨਾਂ ਦੇ ਦਰਸ਼ਨ ਕਰ ਲਈਏ। ਸੰਗਤਾਂ ਇੱਧਰੋਂ ਜੋ ਵੀ ਕਿਸ ਦੀ ਲੋੜ ਹੈ, ਲੋੜ ਦੇ ਮੁਤਾਬਕ ਆਪਣੀ ਆਪਣੀ ਕੋਈ ਵਸਤੂ, ਆਪਣੀ ਆਪਣੀ ਕੋਈ ਚੀਜ਼ ਲੈ ਰਹੇ ਹਨ। ਇੱਧਰ ਹੀ ਜਿੱਥੇ ਬਾਬਾ ਜੀ ਮਹਾਂਪੁਰਸ਼ ਤਪੱਸਿਆ ਕਰਦੇ ਹੁੰਦੇ ਸਨ, ਉਹਨਾਂ ਦੀਆਂ ਗੁਫਾਵਾਂ ਬਣੀਆਂ ਹਨ ਬਿਲਕੁਲ ਬਿਆਸਾ ਦਰਿਆ ਦੇ ਕੰਢੇ ਦੇ ਉੱਤੇ। ਪਹਿਲਾਂ ਉਦੋਂ ਸਾਰੇ ਬੀਆਬਾਨ ਜੰਗਲ ਹੋਏ ਹੋਇਆ ਕਰਦੇ ਸਨ। ਔਰ ਬੰਦਗੀ ਹਮੇਸ਼ਾ ਹੀ ਸ਼ਾਂਤ ਵਾਤਾਵਰਨ ਦੇ ਵਿੱਚ ਹੋ ਕੇ ਸੰਪੂਰਨ ਹੁੰਦੀ ਹੈ। ਆਓ ਤੁਸੀਂ ਹੁਣ ਦਰਸ਼ਨ ਕਰੀਏ ਮਹਾਂਪੁਰਸ਼ਾਂ ਦੇ ਅਸਥਾਨ, ਉਹਨਾਂ ਦੀਆਂ ਜਿਹਨੂੰ ਅਸੀਂ ਗੁਫਾਵਾਂ ਕਹਿੰਦੇ, ਮਿੱਟੀ ਦੀਆਂ ਗੁਫਾਵਾਂ, ਮਿੱਟੀ ਦੇ ਘਰ ਹੁੰਦਾ ਸੀ ਉਹਦੇ ਵਿੱਚ, ਉਹ 'ਚ ਥੋੜ੍ਹਾ ਉਹਨੂੰ ਜਗ੍ਹਾ ਬਣਾ ਕੇ ਤੇ ਬੈਠ ਕੇ ਤਪ ਕਰਦੇ ਹੁੰਦੇ ਸਨ। ਇਹ ਮਹਾਂਪੁਰਸ਼ਾਂ ਦੇ ਅਸਥਾਨ, ਇਹ ਹੁਣ ਨਾ ਉੱਪਰੋਂ ਮਿੱਟੀ ਡਿੱਗ ਪਈ ਹੋਈ ਹੈ ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਂਪੁਰਸ਼ੋ ਕਿਰਪਾ ਕਰਨੀ, ਦਇਆ ਕਰਨੀ। ਇਹ ਅਸਥਾਨ ਹੈ ਜੀ ਉਹਨਾਂ ਦੇ। ਪਹਿਲਾਂ ਮਿੱਟੀ ਦੀਆਂ ਜਗ੍ਹਾ ਹੁੰਦੀਆਂ ਸਨ ਤੇ ਮਿੱਟੀ ਦੇ ਵਿੱਚ ਹੀ ਬਣਾ ਕੇ ਥੋੜ੍ਹੀ ਜਿਹੀ ਆਪਣੀ ਭਜਨ ਬੰਦਗੀ ਕਰਦੇ ਸਨ। ਉਹ ਸਾਹਮਣੇ ਦਰਿਆ ਹੈ।
ਕਿਸੇ ਕਿਸੇ ਵੇਲੇ ਕਹਿੰਦੇ ਮਹਾਂਪੁਰਸ਼ ਕਹਿੰਦੇ ਹੁੰਦੇ ਸਨ ਇੱਥੋਂ ਦੇ ਵੀ ਦਰਿਆ ਇਸ ਕੰਢੇ ਤੇ ਵਸਦਾ ਹੁੰਦਾ ਸੀ, ਇੱਥੋਂ ਤੱਕ ਦਰਿਆ ਆਉਂਦਾ ਸੀ, ਫਿਰ ਹੌਲੀ ਹੌਲੀ ਦਰਿਆ ਅੱਗੇ ਚਲੇ ਜਾਂਦਾ ਸੀ। ਹੁਣ ਵੀ ਪਹਿਲਾਂ ਬੜੀ ਦੂਰ ਸੀ ਦਰਿਆ, ਦੂਰ ਮਤਲਬ ਬਣ ਕੇ ਕਿੱਲਾ ਘੱਟ ਗਏ ਸੀ ਤੇ ਹੁਣ ਬਿਲਕੁਲ ਹੀ ਲਾਗੇ ਆਇਆ ਹੋਇਆ। ਇਹ ਬੜਾ ਸ਼ਾਂਤਮਈ ਵਾਤਾਵਰਨ ਹੈ ਇੱਥੋਂ ਦਾ। ਆਓ ਹੁਣ ਆਪਾਂ ਦੂਜੀ ਗੁਫਾ, ਦੂਜਾ ਉਹਨਾਂ ਦਾ ਅਸਥਾਨ ਜੋ ਮਿੱਟੀ ਦੇ ਬਣਿਆ ਹੁੰਦਾ ਉਹਨੂੰ ਗੁਫਾ ਕਹਿ ਦਿੰਦੇ, ਜੋ ਮਿੱਟੀ ਦੇ ਵਿੱਚ ਬਣੀ ਹੋਵੇ ਨਾ ਉਹਨੂੰ ਗੁਫਾ ਕਹਿ ਦਿੰਦੇ ਆ। ਇਹ ਪਹਿਲਾਂ ਸਾਰੀਆਂ ਹੀ ਵਾਹਿਗੁਰੂ ਜੀ ਕਾ ਧੰਨ ਗੁਰੂ ਨਾਨਕ। ਆਹ ਅੰਦਰ ਗੁਫਾ ਬਣੀ ਹੈ, ਮਿੱਟੀ ਡਿੱਗੀ ਹੋਈ ਹੈ ਜੀ ਹੁਣ ਬਰਸਾਤਾਂ ਕਰਕੇ ਨਾ, ਬਰਸਾਤਾਂ ਕਰਕੇ ਇਹ ਉੱਪਰੋਂ ਮਿੱਟੀ ਡਿੱਗ ਪਈ ਹੈ। ਇਹ ਸਾਰੀਆਂ ਗੁਫਾਵਾਂ ਹੁੰਦੀਆਂ ਸੀ। ਇਹ ਪਿੰਡੀ ਘੇਬ ਪਾਕਿਸਤਾਨ ਦੇ ਵਿੱਚ, ਉੱਥੇ ਵੀ ਇਹਨਾਂ ਦੇ ਅਸਥਾਨ ਬਣੇ ਆ, ਉੱਥੇ ਵੀ ਇਸ ਤਰ੍ਹਾਂ ਹੀ ਗੁਫਾਵਾਂ ਬਣੀਆਂ ਨੇ। ਇਹ ਸਾਰੀ ਮਿੱਟੀ ਦੀਆਂ ਗੁਫਾਵਾਂ ਜੀ। ਬੜੇ ਮਹਾਨ ਤਪਸਵੀ ਉਦਾਸੀ ਸੰਪਰਦਾਇ ਦੇ ਹੋਏ ਹਨ। ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੇ ਉਹਨਾਂ ਦੇ ਉਦਾਸੀ ਸੰਪਰਦਾਇ ਜੋ ਚਲਾਈ ਸੀ, ਉਹਨਾਂ ਦੇ ਅੱਗੋਂ ਗਾਂਹ ਮਹਾਂਪੁਰਸ਼ ਹੁੰਦੇ ਹਨ ਸਮੇਂ ਸਮੇਂ ਤੇ। ਇੱਧਰ ਵੀ ਗੁਫਾ, ਇਹ ਵੀ ਉੱਪਰੋਂ ਮਿੱਟੀ ਡਿੱਗ ਪਈ ਹੈ। ਇਹ ਪਤਾ ਨਹੀਂ ਕੀ ਗੱਲ, ਗੁਰੂ ਮਹਾਰਾਜ ਦੀ ਲੀਲਾ ਹੈ। ਪਹਿਲਾਂ ਤੇ ਸਾਰੀਆਂ ਇਹ ਇਹ ਗੁਫਾ, ਇਹ ਅਸਥਾਨ ਮਹਾਂਪੁਰਸ਼ਾਂ ਦੀ ਹੈ ਜੀ। ਇੱਥੇ ਆਪਣੇ ਤਪ ਸਥਾਨ ਗੁਰੂ ਮਹਾਰਾਜ ਦੀ ਉਸਤਤ ਨਾਮ ਦੇ ਵਿੱਚ, ਬਾਣੀ ਦੇ ਵਿੱਚ ਜੁੜਿਆ ਕਰਦੇ ਸਨ। ਇਸ ਤਰ੍ਹਾਂ ਬਿਲਕੁਲ ਸਾਹਮਣੇ ਦਰਿਆ ਹੈ ਜੀ, ਬਿਆਸਾ ਦਰਿਆ ਵਗਦਾ ਹੈ। ਬਿਆਸ ਦਾ ਕੰਢਾ, ਉਹ ਤੁਸੀਂ ਦੇਖੋ ਸਾਹਮਣੇ ਬਿਆਸ ਹੈ। ਆਓ ਆਪਾਂ ਥੱਲੇ ਚੱਲ ਕੇ, ਇਹ ਸਭ ਬੀਆਬਾਨ ਜੰਗਲ ਹੁੰਦੇ ਸਨ ਪਹਿਲਾਂ।
ਇੱਧਰੋਂ ਇੱਕ ਹਾਈਵੇ ਨਿਕਲ ਰਿਹਾ ਹੈ, ਨੈਸ਼ਨਲ ਹਾਈਵੇ। ਉਧਰ ਪੁਲ ਬਣ ਰਿਹਾ, ਉਧਰ ਤਿਆਰੀ ਹੋ ਰਹੀ ਨੈਸ਼ਨਲ ਹਾਈਵੇ ਦੀ, ਉਹ ਹੀ ਆ। ਸੰਗਤ ਜੀ, ਉਹ ਸਾਹਮਣੇ ਬਿਆਸਾ ਦਰਿਆ ਹੈ। ਇਹ ਬਿਆਸਾ ਦਰਿਆ ਹੁਣ ਬਿਲਕੁਲ ਨਾਲ ਹੀ ਆ ਗਿਆ ਹੈ। ਪਹਿਲਾਂ ਥੋੜਾ ਕਿੱਲਾ ਕੁ ਹਟਦਾ ਹੁੰਦਾ ਸੀ, ਹੁਣ ਨਾਲ ਆ ਗਿਆ। ਆਹ ਉਹ ਪੁਲ ਪੁਲ ਬਿਆਨ ਪੁਲ ਬਣ ਰਿਹਾ ਹੈ। ਇੱਥੋਂ ਜਿਹੜਾ ਦਿੱਲੀ ਤੋਂ ਕਟੜਾ, ਦਿੱਲੀ ਤੋਂ ਸ਼੍ਰੀਨਗਰ ਤੋਂ ਜੰਮੂ ਕਸ਼ਮੀਰ ਤੱਕ ਜਿਹੜਾ ਜਾਣਾ ਨਾ ਹਾਈਵੇ, ਉਹ ਇਹਦੇ ਉੱਤੋਂ ਬਿਆਸਾ ਦਰਿਆ ਦੇ ਲੰਘੇਗਾ। ਧੁੰਦ
ਜੱਗ ਤੇ ਕਦੇ ਨੀ ਭੁੱਲਣਾ,
ਪੂਰੀ ਪੂਰੀ ਜੋਰਾਂ ਸ਼ੋਰਾਂ ਤੇ ਪਈ ਹੈ ਤੇ ਅੱਜ ਸੂਰਜ ਦੇਵਤਾ ਵੀ ਦਰਸ਼ਨ ਨਹੀਂ ਹੋਏ।
ਬਿਨਾਂ ਕਸੂਰੋਂ ਦੱਸ ਦੇ ਮੈਨੂੰ ਕਿਉਂ ਪੈ ਗਿਆ ਏ ਰੁਲਣਾ? ਹਾਏ ਬੁਰੀਆਂ ਨੇ ਬਤਰਈਆਂ, ਤੈਨੂੰ ਪੁੱਛਦਾ ਤੇਰਾ ਧਰੂ ਅੰਮੀਏ, ਮੈਂ ਗੋਦ ਪਿਤਾ ਦੀ ਬੈਠਾ।
ਦਰਸ਼ਨ ਕਰੋ ਜੀ ਤੁਸੀਂ। ਮੈਂ ਕਿਹਾ ਮੈਂ ਵੀ ਆਪਣੀ ਫੋਟੋ ਵੀ ਵਿਖਾ ਲਾਂ ਨਾਲ।
ਵੇਲੇ ਨੀ ਦੱਸਦੇ ਮੈਨੂੰ, ਤੈਨੂੰ ਪੁੱਛਦਾ ਤੇਰਾ ਧਰੂ ਅੰਮੀਏ। ਹਾਏ ਰਾਜ ਬੱਚਿਆ ਚਾਲੀ ਸੁਣਾ
ਚਲੋ ਆਓ ਅੱਗੇ ਚੱਲਦੇ ਹੁਣ ਅਸੀਂ ਉੱਥੇ ਗੁਰੂ ਮਹਾਰਾਜ ਦੀ ਪਾਵਨ ਸਥਾਨਾਂ ਦੇ ਦਰਸ਼ਨ ਕਰੀਏ ਤੇ ਘਰਾਂ ਨੂੰ ਫਿਰ ਚਾਲੇ ਪਾਈਏ।
ਜਾ ਤਨ ਚਾਹੁੰਦਾ ਮਾਂ ਬੱਚਿਆ ਸਮਝਾਵੇ। ਹਾਏ ਕੰਮ ਤੋਂ ਮਿਲੇ
ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨ ਨਾਲ ਨਾ ਮਨ ਜਿਹੜਾ
ਸੁਣਾਵੇ।
ਉਹ ਪਵਿੱਤਰ ਹੋ ਜਾਂਦਾ,
ਬੰਦਗੀ ਜੇ ਸੁਖ ਚਾਹੁੰਦਾ ਮਾਂ ਬੱਚਿਆ
ਗੁਰਬਾਣੀ ਦੇ ਨਾਲ ਜੁੜਨਾ ਸ਼ੁਰੂ ਕਰ ਦਿੰਦਾ।
ਅੱਜ ਖੁਸ਼ਲ ਖੇਲਿਆ ਵਾਲਾ ਤੁਰ
ਜੋ ਮਹਾਨ ਸਥਾਨਾਂ ਦੇ ਦਰਸ਼ਨ, ਗੁਰੂ ਸਾਹਿਬਾਂ ਦੇ ਦਰਸ਼ਨ, ਮਹਾਂਪੁਰਸ਼ਾਂ ਦੇ ਦਰਸ਼ਨ ਜੋ ਕਰਦਾ ਹੈ ਨਾ,
ਜੂ ਦੱਸ ਦੇ ਮੈਨੂੰ, ਤੈਨੂੰ ਪੁੱਛਦਾ ਤਰੂ ਅੰਮੀਏ।
ਆਪਣਾ ਮਨ ਵੀ
ਮਾਤਾ ਮੇਰੀ
ਗੁਰਬਾਣੀ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ।
ਤੈਨੂੰ ਪੁੱਛਦਾ ਤੇਰਾ ਗੁਰੂ ਅੰਮੀਏ, ਮੈਂ ਗੋਦ ਪਿਤਾ ਦੀ ਬੈਠਾ।
ਮਿਲ ਗਏ ਮਾਤਾ ਇੱਕ ਦੀ ਗਰਾਹੀ ਇੱਕ ਮੰਗਿਆ ਤੇ ਤੇਰੇ ਇੱਕ ਸੱਤ ਹੋ ਗਏ। ਉਹ ਇਹ ਸੱਤ ਬੰਦੇ ਨੇ ਇੱਕ ਤੂੰ ਆਪਣਾ ਰੱਖ ਲਈ ਤੇ ਛੇ ਜਿਹੜੇ ਆ ਸਾਡੇ ਦੀਵਾਨ ਤੇ ਸੇਵਾ ਤੇ ਭੇਟਾ ਕਰਦੀ ਸੇਵਾ ਕਰਿਆ ਕਰਦੇ ਸਾਡੇ ਸੇਵਾ ਉਸ ਇੱਕ ਥੋੜੀ ਹੱਥ ਮੇਰੇ ਕਾਗਜ਼ ਹੋਰਾਂ ਆਉਂਦੇ ਇੱਕ ਹਾਲ ਪਾਵੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਕਾਲੇ ਢੱਗੇ ਦੂਜਾ
ਇਹ ਤੁਸੀਂ ਦਰਸ਼ਨ ਕੀਤੇ ਸਨ ਗੁਰਦੁਆਰਾ ਥੇਹ ਸਾਹਿਬ ਜੀ ਗੋਇੰਦਵਾਲ ਸਾਹਿਬ, ਬਿਆਸਾ ਦਰਿਆ ਦੇ ਕੰਢੇ ਤੇ ਜੋ ਸਥਿਤ ਹੈ।
ਆਪ ਸੰਗਤਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਤੁਹਾਨੂੰ ਸਾਰਿਆਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕਰਨ, ਤੰਦਰੁਸਤੀਆਂ ਬਖਸ਼ਣ। ਇੱਥੇ ਹੀ ਬਲੌਗ ਦੀ ਸਮਾਪਤੀ ਹੈ। ਬਲੌਗ ਨੂੰ ਤੁਹਾਨੂੰ ਚੰਗਾ ਲੱਗਾ ਹੋਵੇ, ਸ਼ੇਅਰ, ਕਮੈਂਟ, ਸਬਸਕ੍ਰਾਈਬ ਤੇ ਫੋਲੋ ਕਰਨਾ। ਸੋ ਬੇਨਤੀ ਹੈ ਜੀ, ਗੁਰੂ ਸਾਹਿਬ ਜੀ ਕਿਰਪਾ ਕਰਨ, ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਵਕਤ ਮਹਾਰਾਜ ਜੀ ਕਹਿਣ ਲੱਗੇ ਹੱਸ ਕੇ।